ਤੇ ਪਰ ਨਾ کہندی
ਅੱਗ ਬਾਲੀ ਤੇ ਤੂੰ ਅੱਗ ਬਾਲ ਕੇ ਛੱਡ ਕੇ ਚਲੇ ਗਿਆ।
ਕਿਵੇਂ ਨਾਲ ਉਹਨਾਂ ਦੇ ਪਿੱਛੇ ਕੌਣ? ਉਹਨਾਂ ਦੇ ਨਾਲ 7 ਸਾਲ। ਫਿਰ ਤਾਂ ਪੂਰਾ ਚੱਕਰ ਬਣ ਗਿਆ ਹੋਣਾ ਯਾਰ। ਛੱਡਣਾ ਨਹੀਂ। 2 ਸਾਲ ਹੋ ਗਏ।
ਦਾ ਨਵਾਂ ਕੱਢਿਆ ਮੈਂ ਸਾਹਿਬਜ਼ਾਦਾ। ਇੱਕ ਬਾਬੇ ਦੀਪ ਸਿੰਘ ਦਾ ਕੱਢਿਆ ਪਿਆ।
ਰਿਕਾਰਡ ਹੋ ਗਿਆ।
ਇਹ ਵੀ ਲਿਆ ਹੁਣ ਕੱਢ ਕੇ।
ਪਾਣੀ
ਇਸ ਤਰ੍ਹਾਂ ਦੇ। ਇਹ ਵੀ ਆਂਹਦੇ ਲਾਇਆ ਵਿੱਚ ਭਰਨਾ, ਮੈਂ ਕਿਹਾ ਚੱਲ।
ਕਿਹੜਾ ਚੈਨਲ ਵੀ ਜੀ ਤੁਹਾਡਾ, ਕਿਹੜੇ ਚੈਨਲ ਤੇ ਲਾਈਵ ਹੁੰਦਾ ਜੀ ਉਹ?
ਆਪਣਾ Gill Uk Vlogs.
ਅੱਛਾ, YouTube ਤੇ ਆ?
YouTube ਤੇ, ਹਾਂ। ਨਹੀਂ, ਨਹੀਂ, ਫੇਸਬੁੱਕ ਤੇ ਨਹੀਂ, YouTube।
ਲਾ ਦੇਣੇ।
ਪਾਣੀ ਦਾ ਲਾ ਦੇ ਕੋਈ।
ਵੀਰ ਲਾਓ ਕੋਈ ਨਾ ਕੋਈ, ਆਪਣਾ ਸੰਗਤਾਂ ਵਾਹਵਾ ਜੁੜ ਗਈਆਂ।
ਸੋਮਵਾਰ ਦਿਨ ਯਾਰਾ ਅੱਸੂ 26 ਜਾਨ ਦਸੰਬਰ ਜੀ। ਵਾਰ ਦਸੰਬਰ ਚੜ੍ਹੀਆਂ ਕਾਂਗਾਂ ਹਰ ਦਰਿਆ ਦੇ ਅੰਦਰ ਜੀ। ਲੋਕਾਂ ਦੀ ਮਾਂ ਬਣ ਕੇ ਪਰਲੂ ਡੈਮ ਭਾਖੜਾ ਖੁੱਲ੍ਹਾ ਜੀ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। ਸੱਜ ਵਿਆਹੀਆਂ ਹੋਈਆਂ ਰੰਡੀਆਂ ਫਿਰ ਨਹੀਂ ਮਿਲਣਾ ਹਾਣੀਆਂ ਨੇ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। ਫੜ ਕੇ ਬਿੱਲੋ ਜੇਠ ਜਾੜਿਆ ਨਸੀਬਾਂ ਭਰਦੀ ਟਾਹਣੀਆਂ ਨੇ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। 8-8 ਫੁੱਟ ਦੀਆਂ ਛੱਲਾਂ ਆਉਂਦੀਆਂ, ਡੁੱਬ ਜਾਂਦੀਆਂ ਸਭਰਾਵਾਂ ਨੇ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀਂ ਵਸਦੇ ਲੋਕ ਪਲਾਅ ਵਿੱਚ। ਦੁਨੀਆ ਉੱਤੇ ਸ਼ਕਲ ਬਣਾ ਕੇ ਰੱਖਿਆ ਤੂਤ ਪੰਘਾਲਾ ਨੇ। ਜਿਉਂ ਪਾਣੀ ਤੇ ਕਿਸ਼ਤੀ ਤਰਦੀ ਰੁੜ੍ਹਿਆ ਜਾਏ ਬੰਡਾਲਾ ਨੇ। ਜਿਉਂ ਪਾਣੀ ਤੇ ਕਿਸ਼ਤੀ ਤਰਦੀ ਰੁੜ੍ਹਿਆ ਜਾਏ ਬੰਡਾਲਾ ਨੇ। ਜਿਨ੍ਹਾਂ ਮਾਵਾਂ ਦੇ ਪੁੱਤ ਨਹੀਂ ਹੈਗੇ, ਜਿਨ੍ਹਾਂ ਮਾਵਾਂ ਦੇ ਪਤੀ ਨਹੀਂ ਹੈਗੇ, ਜਿਨ੍ਹਾਂ ਭੈਣਾਂ ਦੇ ਵੀਰ ਨਹੀਂ ਹੈਗੇ, ਜਿਨ੍ਹਾਂ ਦੇ ਮਰ ਗਏ ਵੀਰ ਡੁੱਬ ਕੇ, ਹੋਈਆਂ ਫਿਰਨ ਸ਼ਦਾਈਣਾਂ ਨੇ। ਜਿਨ੍ਹਾਂ ਦੇ ਮਰ ਗਏ ਵੀਰ ਡੁੱਬ ਕੇ, ਹੋਈਆਂ ਫਿਰਨ ਸ਼ਦੈਣਾਂ ਨੇ। ਬੇਘਰ ਦਿੱਤੇ ਪਾਣੀਆਂ ਨੇ ਫਿਰ ਰੰਗੀ ਵਸਦੇ ਲੋਕ ਭਲਾ ਵਿੱਚ। ਜੋ 4 ਵਜੇ ਬੰਨ੍ਹ ਟੁੱਟਾ ਸੀ ਓਏ, ਲੋਕੀ ਭੱਜੇ ਜਾਨਾਂ ਲੈ ਕੇ, ਪੁੱਤ ਨਾ ਸਾਂਭੇ ਮਾਵਾਂ ਨੇ। ਲੋਕੀ ਭੱਜੇ ਜਾਨਾਂ ਲੈ ਕੇ, ਪੁੱਤ ਨਾ ਸਾਂਭੇ ਮਾਵਾਂ ਨੇ। ਸੇਸੋਂ ਮੁਰਦਾ ਸਾਡਾ ਫੜਿਆ ਪਾਕਿਸਤਾਨ ਵੀ ਆਲਿਆਂ ਨੇ। ਸੁਣ ਖਬਰਾਂ ਪੜ੍ਹ ਕੇ ਕਾਲੇ, ਰਾਜਸਥਾਨੀ ਸਭ ਰਾਹੀਏ ਅੱਜ ਸੁਣਾਇਆ ਨੇ।
ਬਹੁਤ ਵਧੀਆ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ।
ਇਹ ਮਿੱਤਰ ਮੇਲਿਆਂ 'ਚ ਬੜੇ ਜੌਹਰ ਵਿਖਾਉਂਦਾ ਹੁੰਦਾ।
ਇਹ ਤੇ ਬੜਾ ਜੋਧਾ।
ਉਹੀ ਆ ਯਾਰ, ਫਿਰ ਕੋਈ ਜੌਹਰ ਵਿਖਾਣਾ ਤੈਨੂੰ ਤੇ
ਜਾਣ
ਚੱਲ ਮਾੜਾ ਜਿਹਾ।
ਜਾਣਦੇ ਬੜੇ ਤੈਨੂੰ ਲੋਕ।
ਆਪਾਂ ਤੋੜੇ ਭਰਨ ਆਏ ਆਂ, ਸੇਵਾ ਕਰਨ ਆਏ ਵੀਰ ਜੀ, ਮੈਂ ਤਾਂ 2 ਮਿੰਟ ਮੇਰੇ ਫੋਨ
ਠੀਕ ਠੀਕ ਹੈ, ਠੀਕ ਆ। ਲੋ ਮਿੱਤਰੋ, ਸਾਹਮਣੇ ਚੱਲਦੀ ਪਈ ਸੇਵਾ। ਇੱਥੋਂ ਬੰਨ੍ਹ ਨੂੰ ਲੱਗੀ ਬਹੁਤ ਜ਼ਿਆਦਾ ਢਾਹ। ਆਹ ਵੇਖ ਲਓ ਸੰਗਤਾਂ ਦਾ ਇਕੱਠ। ਇੱਧਰ ਬਾਬਾ ਜੀ ਹੋਣੀ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਪਏ ਆ। Live ਦੇ ਚੱਲਦੇ ਪਏ ਕੈਮਰੇ ਇੱਧਰ। ਹਾਂਜੀ। ਇੱਥੇ ਦੋਸਤੋ ਪੈਂਦੀ ਹੈ ਘੁੰਮਣ ਘੇਰੀ, ਪਾਣੀ ਦੀ ਸੱਟ ਬਹੁਤ ਜ਼ਿਆਦਾ। ਆਹ ਵੇਖੋ ਕਿਵੇਂ ਘੁੰਮਣ ਘੇਰੀਆਂ ਪੈਂਦੀਆਂ ਤੇ ਤਾਂ ਕਰਕੇ ਇੱਥੇ ਬੰਨ੍ਹ ਨੂੰ ਲੱਗੀ ਢਾਹ ਤੇ ਢਿੱਗਾਂ ਡਿੱਗੀ ਜਾਂਦੀਆਂ। ਤੇ ਸੰਗਤ ਨੇ ਰੁੱਖ ਕਾਫੀ ਵੱਢ ਕੇ ਸੁੱਟੇ ਆ, ਪਰ ਉਹ ਵੀ ਰੋੜ੍ਹ ਕੇ ਲੈ ਜਾਂਦਾ ਪਾਣੀ। ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀ ਸੰਗਤ ਲੱਗੀ ਬਹੁਤ ਜ਼ਿਆਦਾ ਇੱਥੇ। ਉਹਨਾਂ ਦੀ ਸੇਵਾ ਚੱਲਦੀ ਪਈ ਘੱਟ ਤੋਂ ਘੱਟ 5-6 ਦਿਨਾਂ ਤੋਂ ਹੀ, ਰਾਤ ਦਿਨ 24 ਘੰਟੇ ਸੇਵਾ ਚੱਲਦੀ।
ਬੰਨ੍ਹ ਨੂੰ ਤਿੰਨ ਜਗ੍ਹਾ ਤੋਂ ਢਾਹ ਲੱਗੀ ਆ। ਦੋ ਜਗ੍ਹਾ ਤੋਂ ਤਾਂ ਸੰਗਤਾਂ ਨੇ ਸੇਫ ਕਰ ਲਿਆ, ਪਰ ਅੱਜ ਇੱਥੋਂ ਲੱਗ ਗਈ ਨਵੀਂ ਜਗ੍ਹਾ ਤੋਂ। ਤੇ ਕਾਫੀ ਉਹ ਜਿੱਥੇ ਸਾਹਮਣੇ ਸੰਗਤਾਂ ਭਰਦੀਆਂ ਪਈਆਂ, ਉਹਦੇ ਬਰਾਬਰ ਤੇ ਵੱਟ ਹੀ। ਤੇ ਆਹ ਤੁਸੀਂ ਦੇਖ ਸਕਦੇ ਕਿੰਨੀ ਪਿੱਛੇ ਤੱਕ ਲੈ ਗਿਆ ਇਹ। ਹੋਰ ਵੀਰ ਕਿੱਦਾਂ? ਯਾਰ ਤੂੰ ਕੋਈ ਜੌਹਰ ਨਹੀਂ ਵਿਖਾਇਆ, ਤੇਰੇ ਇੰਨੇ ਫੋਲੋਵਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤੁਹਾਡਾ ਮੇਲੇ ਲੁੱਟ ਮਹਿਕਮਾ ਪ੍ਰਭ ਗਿੱਲ ਸਭਰਾ ਤੋਂ। ਵੀਰ ਜੀ, ਜਿਹੜਾ ਪਾਣੀ ਯਾਨੀ ਕਿ ਕੱਲ੍ਹ ਦਾ ਫੇਰ ਬਹੁਤ ਵੱਧ ਚੁੱਕਾ ਪਿੰਡ ਸਭਰਾ ਦੇ ਬੰਨ੍ਹ ਤੇ, ਇਹਨੇ ਢਾਹ ਲਾ ਤੀ। ਸਾਡੇ ਵੀਰ ਸੰਗਤਾਂ ਬਹੁਤ ਦੂਰੋਂ ਦੂਰੋਂ ਆ ਕੇ ਵੀਰ ਸਾਡੇ ਲੱਗੇ ਆ, ਕੋਈ ਟਰੈਕਟਰ ਟਰਾਲੀਆਂ ਲਿਆ, ਕੋਈ ਵੀਰ ਤੇ ਕੋਈ ਤੋੜੇ ਲੈ ਕੇ ਆਇਆ, ਕੋਈ ਲਾਲ ਮਿੱਟੀ ਹੈ। ਜਿੱਥੋਂ ਵੀ ਮੇਰੇ ਵੀਰ ਭਰਾ ਸੰਗਤਾਂ ਆਉਂਦੀਆਂ ਵਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਥੇ ਪੂਰੀ ਸੱਟ ਆ ਪਾਣੀ ਦੀ। ਆ ਵੇਖੋ, ਪਾਣੀ ਘੁੰਮਦਾ ਪਿਆ ਉੱਥੇ ਵੱਜ ਕੇ ਬੰਨ੍ਹ ਦੇ ਨਾਲ। ਇੱਥੇ ਪੈਂਦੀ ਘੁੰਮਣ ਘੇਰੀ, ਤਾਂ ਕਰਕੇ ਢਿੱਗਾਂ ਡਿੱਗਦੀਆਂ ਪਾਣੀ ਦੇ ਵਿੱਚ। ਇਹ ਹੈਗਾ ਜੀ ਪਿੰਡ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਪੂਰੇ ਪੰਜਾਬ ਚੋਂ ਸੰਗਤਾਂ ਆਈਆਂ ਤੇ ਹੋਰ ਵੀ ਜਿਹੜੇ ਮੇਰੇ ਵੀਰ ਵੀਡੀਓ ਵੇਖਦੇ ਪਏ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਸੰਗਤ ਇੱਥੇ ਆਵੇ ਤੇ ਸੇਵਾ ਕਰੇ। ਇੱਥੇ ਬਹੁਤ ਜ਼ਿਆਦਾ ਜ਼ਰੂਰਤ ਆ ਸੰਗਤ ਦੀ, ਕਿਉਂਕਿ ਢਿੱਗਾਂ ਡਿੱਗਦੀਆਂ ਜਾਂਦੀਆਂ ਪਾਣੀ ਖੋਰ ਖੋਰ ਕੇ ਮਿੱਟੀ ਨੂੰ। ਤੇ ਆ ਬਾਬਾ ਜੀ ਦੀ ਸੰਗਤ ਲੱਗੀ ਆ ਲੋਹੇ ਦੇ ਜਾਲ ਦੇ ਵਿੱਚ, ਉਹ ਗੱਟੇ ਬੋਰੀਆਂ ਭਰਦੇ ਕਾਫੀ ਤੇ ਫਿਰ ਇਕੱਠੇ ਸੁੱਟਦੇ, ਥੋੜ੍ਹੇ ਤਾਂ ਰੁੜ੍ਹ ਜਾਂਦੇ, ਜਿਹੜੇ ਸੁੱਟਦੇ ਵਿੱਚ ਉਹ ਰੁੜ੍ਹ ਜਾਂਦਾ, ਪਾਣੀ ਲੈ ਜਾਂਦਾ ਰੋੜ੍ਹ ਕੇ।